ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅਖੰਡ ਪਾਠਾਂ ਦੀ ਆਰੰਭਤਾ ਹੋਈ। ਛੇ ਜੂਨ ਨੂੰ ਸਭ ਸੁਖਾਵੇਂ ਢੰਗ ਨਾਲ ਹੋਰ ਨਿਬੜੇਗਾ ਤੇ ਚੌਥੇ ਪਾਤਸ਼ਾਹ, ਛੇਵੇਂ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਸਾਰੀ ਔਖੀ ਘੜੀ, ਔਖੇ ਟਾਈਮ ਦੇ ਨੂੰ ਸਹੀ ਤਰੀਕੇ ਨਾਲ ਕੀਤਾ ਜਾਵੇਗਾ। ਇਹ ਸ਼ਬਦਾਂ ਦਾ ਪ੍ਰਗਟਾਵਾ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਮੈਂਬਰ ਨੇ ਕੀਤਾ ਹੈ। ਉਹਨਾਂ ਦਾ ਕਹਿਣਾ ਸੀ ਕਿ ਸਵੇਰੇ ਅੱਠ ਵਜੇ ਤੋਂ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਤੇ ਵੱਖ-ਵੱਖ ਜਥੇਬੰਦੀਆਂ, ਸੰਪਰਦਾਵਾਂ ਦੇ ਕਾਰ ਸੇਵਾ ਦੇ ਮੁਖੀ, ਮਹਾਂਪੁਰਖ ਤੇ ਸ਼ਹੀਦਾਂ ਦੇ ਪਰਿਵਾਰ ਇੱਥੇ ਪਹੁੰਚਦੇ ਨੇ ਤੇ ਇਹ ਬਹੁਤ ਔਖਾ ਸਮਾਂ ਹੁੰਦਾ ਹੈ। ਛੋਟੇ ਬੱਚਿਆਂ ਨੂੰ ਮਾਵਾਂ ਤੋਂ ਖੋਹ ਕੇ ਸ਼ਹੀਦ ਕਰ ਦਿੱਤਾ ਗਿਆ ਸੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਸਬੰਧ ਵਿੱਚ ਵੱਡੀ ਸੰਗਤ ਇਸ ਸਥਾਨ ਦੇ ਉੱਤੇ ਬਹੁਤ ਵੱਡਾ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ, ਮਾਈਆਂ ਨੂੰ, ਉਹਨਾਂ ਸਾਰਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ। ਸਿੱਖ ਪੰਥ ਦਾ ਵੱਡਾ ਸਰਮਾਇਆ, ਸਿੱਖ ਪੰਥ ਦੀ ਸਰਮੌਰ ਸ਼ਖਸੀਅਤ, ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਤੇ ਉਹਨਾਂ ਦੇ ਸਾਥੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਭਾਈ ਠਾਰਾ ਸਿੰਘ ਜੀ ਤੇ ਜਨਰਲ ਸ਼ਬੇਗ ਸਿੰਘ ਜੀ ਤੇ ਸਮੁੱਚੇ ਉਹਨਾਂ ਦੇ ਸਾਥੀਆਂ ਨੇ ਉਸ ਫੌਜ ਨੂੰ ਫਿਰ ਚਣੇ ਵੀ ਚਬਾਏ ਔਰ ਇੱਥੇ ਰਣ ਤੱਤੇ ਦੇ ਵਿੱਚ ਟਾਕਰਾ ਕਰਕੇ ਸ਼ਹੀਦੀਆਂ ਵੀ ਪਾਈਆਂ। ਉਹਨਾਂ ਪਵਿੱਤਰ ਸ਼ਹੀਦਾਂ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਕੀਤੀ ਗਈ ਆ। ਪਰਸੋਂ ਸਾਢੇ ਸੱਤ ਵਜੇ ਨੌਵੇਂ ਮਹੱਲੇ ਦੇ ਸ਼ਲੋਕਾਂ ਤੋਂ ਬਾਅਦ ਅੱਠ ਵਜੇ ਉੱਤੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋ ਜਾਣੀ ਤੇ ਫਿਰ ਅੱਠ ਵਜੇ ਥੱਲੇ ਆਸਾ ਜੀ ਦੀ ਵਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਫਜ਼ੀਲਤ ਤੋਂ ਜਿਸਲੇ ਸਮਾਪਤ ਹੁੰਦੀ ਤੇ ਨਾਲ ਹੀ ਕੀਰਤਨ ਪ੍ਰਾਰੰਭ ਹੋ ਜਾਣਾ। ਅਰਦਾਸ ਬੇਨਤੀ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਹੁਕਮ ਲੈ ਹੁਕਮਨਾਮਾ ਲੈ ਕੇ ਜਿਹੜੇ ਮਹਾਨ ਸ਼ਹੀਦ ਆ, ਉਹਨਾਂ ਪਰਿਵਾਰਾਂ ਨੂੰ ਸਿਰਪਾ ਦੀ ਵੀ ਬਖਸ਼ਿਸ਼ ਹੋਣੀ। ਸੋ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਇਹ ਜਿਹੜਾ ਸ਼ਹੀਦਾਂ ਦਾ ਆਪਾਂ ਮਨਾਉਂਦੇ ਆ ਛੇ ਜੂਨ ਦਾ ਦਿਹਾੜਾ, ਇਹ ਸ਼ਹੀਦਾਂ ਨੂੰ ਸਮਰਪਿਤ ਹੁੰਦਾ। ਇੱਥੇ ਨਾ ਤਾਂ ਕੋਈ ਕਿਸੇ ਕਿਸਮ ਦੀ ਜਿਹਦਾ ਮਨੁੱਖ ਦੇ ਵਿੱਚ ਹੁੰਦੀ ਕੋਈ ਕਿਸ ਦੀ ਲਾਲਸਾ, ਕਿਉਂਕਿ ਇਹ ਕੇਵਲ ਤਾਂ ਕੇਵਲ ਸ਼ਹੀਦਾਂ ਨੂੰ ਸਮਰਪਿਤ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਆਓ ਵੀ ਤੇ ਫਿਰ ਸ਼ਾਂਤੀਪੂਰਵਕ ਇਹ ਸਾਰਾ ਜਿਹੜਾ ਆ ਉਹਨਾਂ ਮਹਾਨ ਸ਼ਹੀਦਾਂ ਦਾ ਇਹ ਦਿਹਾੜਾ ਜਿਹੜਾ ਸਾਰੇ ਮਨਾਈਏ। ਸੋ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru.
ਚੁਰਾਸੀ ਦੇ ਮਹਾਨ ਸ਼ਹੀਦ ਬਾਬਾ ਕੌਮ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਅਤੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਬਾਬਾ ਥਾਰਾ ਸਿੰਘ, ਜਨਰਲ ਸ਼ਬੇਗ ਸਿੰਘ ਤੇ ਸਮੂਹ ਸਿੰਘਾਂ ਸਿੰਘਣੀਆਂ, ਜਿਨ੍ਹਾਂ ਨੇ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਟੈਂਕਾਂ ਤੇ ਤੋਪਾਂ ਦਾ ਮੁਕਾਬਲਾ ਕਰਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਅੱਜ ਅਖੰਡ ਪਾਠ ਸਾਹਿਬਾਨ ਜਿਹੜੇ ਆਰੰਭ ਹੋਏ ਆ, ਛੇ ਤਰੀਕ ਨੂੰ ਉਹਨਾਂ ਦੇ ਭੋਗ ਜਿਹੜੇ ਆ ਉਹ ਪੈਣਗੇ ਔਰ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਕੀਰਤਨ ਹੋਊਗਾ ਔਰ ਕੀਰਤਨ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਔਰ ਉਹ ਸ਼ਹੀਦ ਪਰਿਵਾਰਾਂ ਨੂੰ ਸਰੋਪੇ ਦੇ ਕੇ ਸਨਮਾਨਿਤ ਕਰੂਗੀ।
ਬੈਠੇ ਹੋਏ ਸਨ। ਉਸ ਮਹਾਨ ਪਵਿੱਤਰ ਗ੍ਰੰਥ ਦੇ ਦਰਸ਼ਨ ਦੀਦਾਰ ਦੋ ਜੂਨ ਤੋਂ ਲੈ ਕੇ ਛੇ ਜੂਨ ਤੱਕ ਕਰਵਾਏ ਜਾ ਰਹੇ ਹਨ। ਉਸੇ ਹੀ ਸੰਦਰਭ ਵਿੱਚ ਬੇਨਤੀ ਕਰਾਂਗੇ ਕਿ ਜੋ ਸਿੱਖਾਂ ਦਾ ਮਹਾਨ ਕੇਂਦਰੀ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸਿੱਖਾਂ ਦਾ ਮਹਾਨ ਸਰੋਵਰ ਸ੍ਰੀ ਅਕਾਲ ਤਖਤ ਸਾਹਿਬ
ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਕਿ ਇੱਥੇ ਜਾਂ ਹੋਰ ਵੀ ਸਿੱਖ ਜਥੇਬੰਦੀਆਂ ਨੂੰ ਇੱਥੇ ਸ਼ਹੀਦਾਂ ਦੇ ਪਰਿਵਾਰਾਂ ਨੇ ਜਿਹੜਾ ਹੈ ਉਹ ਨਤਮਸਤਕ ਹੋਣ ਆਉਣਾ ਹੈ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਸ਼ਹੀਦ ਹੋ ਗਏ ਔਰ ਜਿਹੜੇ ਹੰਝੂ ਦਰਦ ਤੇ ਦੁੱਖ ਲੈ ਕੇ ਇੱਥੇ ਆਉਣਗੇ।
ਵਿਖੇ ਉਹਨਾਂ ਨੇ ਮਨਸੂਬਾ ਬਣਾ ਕਰਕੇ ਇਹਨਾਂ ਦੋਵਾਂ ਪਵਿੱਤਰ ਸਥਾਨਾਂ ਨੂੰ ਦੱਖਣ ਦੀ ਲਾਹੀ ਤੋਂ ਮਸ਼ੀਨ ਗਨ ਦੀ ਗੋਲੀ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਮਿਹਰ,
ਪਰ ਇਸ ਟਾਈਮ ਦੇ ਉੱਤੇ ਕੋਈ ਵੀ ਜਿਹੜੀ ਹੈ ਉਹ ਗੜਬੜ ਜਾਂ ਇੱਥੇ ਕਿਸੇ ਤੱਕ ਕਿਸਮ ਦੀ ਕੋਈ
ਕੱਚਾ ਅੰਗ ਜਪਜੀ ਸਾਹਿਬ ਜੀ ਦੀ ਪਵਿੱਤਰ Gurbani,
ਗੱਲ ਨਹੀਂ ਹੋਣੀ ਚਾਹੀਦੀ ਅਕਾਲ ਤਖਤ ਸਾਹਿਬ ਤੇ। ਕਿ ਜੇ ਗੜਗੱਜ ਤੋਂ ਕੋਈ ਸਰੋਪੇ ਨਹੀਂ ਲੈਣਾ ਚਾਹੁੰਦਾ ਤੇ ਦੂਜੇ ਸਿੰਘ ਸਾਹਿਬਾਨ ਜਿਹੜੇ ਆ ਉਹ ਸਰੋਪੇ ਦੇ ਦੇਣ।
ਉਸੇ ਪ੍ਰਕਾਰ ਨਿਤਨੇਮ ਦੇ ਨਾਲ ਹੁਕਮ ਬਾਣੀਆਂ, ਸ੍ਰੀ ਰਾਗ ਮਾਝ ਰਾਗ
ਮੈਂ ਅਸੀਂ ਵੀ ਸ਼ਹੀਦਾਂ ਦੇ ਪਰਿਵਾਰ ਆ, ਉਹਨਾਂ ਤੋਂ ਸਰੋਪਾ ਨਹੀਂ ਲੈਣਾ ਚਾਹੁੰਦੇ ਔਰ ਸੰਤਾਂ ਦੇ ਪਰਿਵਾਰ ਨੇ ਵੀ ਕਹਿ ਤਾ।
ਔਰ ਗੌੜੀ ਰਾਗ ਦੇ ਸੁਖਮਨੀ ਸਾਹਿਬ ਜੀ ਦੀ ਪਵਿੱਤਰ Gurbani ਸੋਧ ਕੇ ਨਾਲ ਇਸ ਮਹਾਨ ਪਵਿੱਤਰ ਗ੍ਰੰਥ ਨੂੰ ਨੁਕਸਾਨ ਪਹੁੰਚਾਇਆ।
ਹੋਰ ਵੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਤੇ ਪਹੁੰਚਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੇ ਸਿੰਘ ਸਾਹਿਬਾਨ ਹੋਣਗੇ ਉਹਨਾਂ ਤੋਂ ਸਰੋਪੇ ਪ੍ਰਾਪਤ ਕਰਨ ਔਰ ਇੱਥੇ ਸ਼ਾਂਤੀ ਬਣਾਈ ਰੱਖਣ। ਇੱਥੇ ਕਿਸੇ ਕਿਸਮ ਦੀ ਕੋਈ ਹੁੱਲੜਬਾਜ਼ੀ ਜਾਂ ਇੱਥੇ ਕਿਸੇ ਕਿਸਮ ਦਾ ਕੋਈ ਹੋਰ ਖੂਨ ਖਰਾਬਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡਾ ਬਹੁਤ ਵੱਡਾ ਇੱਕ ਸਿੱਖਾਂ ਦਾ ਤਖਤ ਆ ਤੇ ਇਸ ਤਖਤ ਦੇ ਉੱਤੇ ਕੇਵਲ ਤੇ ਕੇਵਲ ਆ ਕੇ ਸ਼ਰਧਾ ਤੇ ਸਤਿਕਾਰ ਭੇਟ ਕਰਨ।
ਉਸ ਗੋਲੀ ਦੇ ਨਾਲ ਨੁਕਸਾਨੇ ਹੋਏ ਜੋ ਸਨ, ਅੱਖਰ ਅੱਖਰ ਉਹ ਆਪ ਜੀ ਨੂੰ ਦਰਸ਼ਨ ਕਰਵਾਉਣ ਵਾਸਤੇ ਦੂਰ ਦੂਰ ਤੋਂ ਵਿਸ਼ੇਸ਼ ਰੂਪ ਤੱਕ
ਇਹ ਮੇਰੀ ਹੱਥ ਜੋੜ ਕੇ ਸਾਰੀ ਸਿੱਖ ਟਕਸਾਲ ਦੀ।
ਇਸ ਨੂੰ ਲੈ ਕੇ ਸੰਗਤ ਦੇ ਮਨ 'ਚ ਬੜੀ ਦੁਬਿਧਾ ਹੈ।
ਖਾਲਸਾ ਜੀ ਨੂੰ ਬੇਨਤੀ ਕਰਾਂਗਾ,
ਦੇਖੋ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਟਕਰਾਅ ਕੋਈ ਨਹੀਂਗਾ।
ਮਸ਼ੀਨ ਗਨ ਦੀ ਜੋ
ਗੜਗੱਜ ਸਾਹਿਬ ਨੂੰ ਜਿਸ ਤਰੀਕੇ ਨਾਲ ਬਣਾਇਆ ਗਿਆ, ਉਹਦਾ ਰੋਸ ਆ ਸਿੱਖ ਜਥੇਬੰਦੀਆਂ ਵਿੱਚ, ਸ਼ਹੀਦਾਂ ਦੇ ਪਰਿਵਾਰਾਂ 'ਚ।
ਗੋਲੀ ਦੱਖਣ ਦੀ ਲਾਲੀ ਤੋਂ ਸ਼ਹੀਦ ਹੋਣਾ ਧੰਨ ਧੰਨ ਬਾਬਾ ਦੀਪ ਸਿੰਘ ਵਾਲੇ।
ਉਹ ਸਰਬ ਪ੍ਰਵਾਨਿਤ ਨਹੀਂ ਗਏ ਤੇ ਸਰਬ ਪ੍ਰਵਾਨਿਤ ਜਥੇਦਾਰਾਂ ਤੋਂ ਹੀ ਸਰੋਪਾ ਜਿਹੜਾ ਹੈ ਉਹ ਸ਼ਹੀਦਾਂ ਦੇ ਪਰਿਵਾਰ ਜਿਹੜਾ ਲੈਣਾ ਚਾਹੁੰਦੇ। ਹੋਰ ਕੋਈ ਟਕਰਾਅ ਨਹੀਂਗਾ।
ਕਿਹਾ ਜਾਂਦਾ ਕਿ ਉਸ ਸਮੇਂ
ਟਕਰਾਅ ਕਾਹਦਾ? ਟਕਰਾਅ ਤਾਂ ਕੋਈ ਹੈ ਹੀ ਨਹੀਂਗਾ। ਇੱਥੇ ਟਕਰਾਅ ਕਰਨ ਵਾਸਤੇ ਥੋੜ੍ਹਾ ਆਉਣਾ, ਇੱਥੇ ਤਾਂ ਕੇਵਲ ਤੇ ਕੇਵਲ ਅਸੀਂ ਨਤਮਸਤਕ ਹੋਣ ਵਾਸਤੇ ਆਉਣਾ।
ਮਾਨਯੋਗ ਸਿੰਘ ਸਾਹਿਬ ਗਿਆਨੀ ਹਰਭਜਨ ਸਿੰਘ ਜੀ, ਮਾਨਯੋਗ ਸਿੰਘ ਸਾਹਿਬ ਗਿਆਨੀ ਜੀ
ਇੱਥੇ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਨਹੀਂ ਹੋਣੀ ਚਾਹੀਦੀ, ਸ਼ਾਂਤੀ ਰਹਿਣੀ ਚਾਹੀਦੀ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ।